ਉਹਦੀ ਘਾਟ ਤਾਂ ਪੂਰੀ ਹੋਣੀ ਨਹੀਂ।
ਹੂੰ
ਆਪਾਂ ਵੇਖਦੇ ਹਾਂ ਜਦੋਂ ਕਿਤੇ ਟੀਵੀਆਂ 'ਚ ਫਿਰਦਾ, ਨਹੀਂ ਦੇਖਿਆ ਜਾਂਦਾ। ਨਜ਼ਰਾਂ ਨੇ ਖਾ ਲਿਆ, ਉਹਦੀ ਚੜ੍ਹਾਈ ਕਿਸੇ ਤੋਂ ਜਰੀ ਨਹੀਂ।
ਸਾਨੂੰ ਤਾਂ ਲੱਗਦਾ ਹੀ ਨਹੀਂ ਵੀ ਉਹ ਏਡਾ ਵੱਡਾ ਸਟਾਰ ਹੈ। ਕਹਿੰਦੇ ਵੀ ਆਕੜ ਆ ਜਾਂਦੀ ਹੈ ਜੀ, ਆ ਜਾਂਦਾ ਉਹ, ਨਾ ਨਾ, ਬਿਲਕੁਲ ਨੋਰਮਲ ਇਨਸਾਨ। ਕੁੜੀਆਂ ਕਈ ਵਾਰੀ ਮਜ਼ਾਕ ਕਰਦੀਆਂ ਵੀ ਜੁੱਤੇ ਉਠਾ ਲਾਂਗੇ ਨਾ, ਤੇ ਉਹਨੇ ਨਹੀਂ, ਮੈਂ ਜੁੱਤੇ ਨਹੀਂ ਉਠਾਉਣ ਦੇਣੇ, ਵੀ ਮਤਲਬ ਆਪਦੇ ਚਾਚੂ ਦੇ ਜੁੱਤੇ ਪਕੜ ਕੇ ਬੈਠ ਗਿਆ ਸੀ। ਸਾਡੀ ਵੀ ਸ਼ਾਇਦ ਉਮਰ ਮਾਲਕ ਦੇ ਸਕੇ ਤਾਂ ਸਾਡੀ ਉਮਰ ਵੀ ਉਹਨੂੰ ਲੱਗ ਜੂ ਛੋਟੇ ਨੂੰ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਕਪਿਲ ਸ਼ਰਮਾ। ਮਸ਼ਹੂਰ ਗਾਇਕ ਸਿੱਧੂ ਮੂਸੇਵਾਲਾ ਦੀ ਯਾਦਾਂ ਨੂੰ ਲੈ ਕੇ ਅਸੀਂ ਪਰਿਵਾਰ ਨਾਲ ਅੱਜ ਗਿੱਦੜਬਾਹਾ ਮਿਲਣ ਆਏ ਹੈਗੇ। ਤਾਂ ਕਹਿੰਦੇ ਨੇ ਜਦੋਂ ਕਿ ਇਨਸਾਨ ਜਦੋਂ ਚਲਾ ਜਾਵੇ ਤਾਂ ਖੁਸ਼ੀ ਗਮੀ ਸਾਰੀਆਂ ਛੱਡ ਕੇ ਚਲਾ ਜਾਂਦਾ। ਤੇ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ। ਅ, ਅੰਕਲ ਜੀ, ਕਿਸ ਤਰ੍ਹਾਂ ਦੇਖਦੇ ਹੋ ਸਿੱਧੂ ਮੂਸੇਵਾਲਾ ਵੀਰ ਦੁਨੀਆ 'ਚ ਨਹੀਂ ਰਿਹਾ, ਤਾਂ ਉਸ ਤੋਂ ਬਾਅਦ ਛੋਟਾ ਵੀਰ ਆਇਆ ਹੁੰਦਾ, ਕਿੰਨੀ ਕਿੰਨੀ ਖੁਸ਼ੀ?
ਬਹੁਤ ਖੁਸ਼ੀ ਹੋਈ ਹੈ ਜੀ, ਪਰਿਵਾਰ ਚੜ੍ਹਦੀ ਕਲਾ 'ਚ।
ਹੂੰ ਹੂੰ
ਤੇ ਪਰ ਉਹ ਜਿਹੜਾ ਬੰਦਾ ਸੀ, ਉਹਦੀ ਰੀਸ ਤਾਂ ਕੋਈ ਕਰੂਗਾ।
ਥੋੜਾ ਪਿੱਛੇ ਰੱਖੋ ਗੱਲਬਾਤ।
ਹੂੰ
ਪਰਿਵਾਰ ਦੇ ਵਿੱਚ ਚੜ੍ਹਦੀ ਕਲਾ 'ਚ ਰਿਹਾ, ਪਰ ਆਹ ਨਹੀਂ ਪਤਾ ਸੀ ਵੀ ਉਹਦੇ ਨਾਲ ਆਹ ਵਾਰ ਭਾਣਾ ਵਰਤ ਜਾਣਾ
ਹੂੰ
ਜੀ। ਤੇ ਹੁਣ ਜਿਹੜਾ ਹੋ ਸਕਦਾ ਇਹ ਬੱਚਾ ਦਸ ਬਾਰਾਂ ਸਾਲ ਨੂੰ ਕਾਮਯਾਬ ਹੋਵੇ ਤੇ ਉਹਦੇ ਅਸੂਲਾਂ 'ਤੇ ਚੱਲੇ।
ਦੱਸਿਆ ਜਾ ਰਿਹਾ ਤੁਹਾਡੇ ਮੁੰਡੇ ਦੇ ਵਿਆਹ 'ਤੇ ਸਰਵਾਲਾ ਬਣਿਆ ਸੀ, ਤਾਂ ਉਮਰ ਕਿੰਨੀ ਕੁ ਸੀਗੀ?
ਹਾਂ, ਸਰਵਾਲਾ। ਉਦੋਂ ਇਹਦੀ ਉਮਰ ਤਾਂ ਸਾਰੀ ਚੌਦਾਂ ਕੁ ਸਾਲ ਸੀ,
ਹੂੰ
ਚੌਦਾਂ ਕੁ ਸਾਲ ਸੀ। ਉਦੋਂ ਤਾਂ ਯਾਦ ਚੇਤੇ ਨਹੀਂ ਸੀ ਵੀ ਇਹ ਮੁੰਡਾ ਸਟਾਰ ਬਣੂਗਾ।
ਹੂੰ ਵੱਡੇ ਹੁੰਦੇ ਵੀ ਆਉਂਦਾ ਹੋਵੇ ਘਰੇ?
ਤੇ ਰਜਿੰਦਰ ਸਿੰਘ ਦੇ ਵਿਆਹ 'ਤੇ ਆਉਂਦਾ ਸੀ।
ਉਹਨਾਂ ਨੂੰ ਉੱਚੀ ਸੁਣ।
ਹਾਂ, ਮਾਤਾ ਜੀ ਬੋਲ ਪਏ।
ਜਦੋਂ ਵੱਡਾ ਹੁੰਦਾ ਸੀ ਉਦੋਂ ਆਉਂਦਾ ਸੀ ਘਰੇ?
ਹਾਂ, ਇੱਥੇ ਇੱਥੇ ਆਉਂਦਾ ਰਿਹਾ।
ਤੇ ਆਂਢ ਗੁਆਂਢ ਵਾਲੇ ਦੇਖਦੇ ਹੋਣਗੇ ਵੀ ਹਾਂ, ਇੰਨਾ ਇੰਨਾ ਵੱਡਾ ਸਟਾਰ ਆਇਆ ਗਾ, ਦੱਸਦੇ ਤਾਂ ਹੋਣਗੇ ਤੁਹਾਨੂੰ, ਕਹਿੰਦੇ ਤਾਂ ਹੋਣਗੇ। ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀ ਘਾਟ ਅੱਜ?
ਘਾਟ ਤਾਂ ਮਹਿਸੂਸ ਹੁੰਦੀ ਹੈ ਜੀ, ਤਾਂ ਪੂਰੀ ਹੋ ਹੀ ਨਹੀਂ ਸਕਦੀ।
ਹੂੰ ਹੂੰ
ਪਰ ਫਿਰ ਵੀ ਪਰਮਾਤਮਾ ਨੇ ਜਿਹੜਾ ਉਹਨਾਂ ਨੂੰ ਵਾਪਸ ਦਿੱਤਾ ਹੈ, ਉਹਦੇ ਮਾਂ ਬਾਪ ਦੀਆਂ ਆਂਦਰਾਂ ਠੰਡੀਆਂ ਹੋ ਗਈਆਂ।
ਹੂੰ ਹੂੰ ਤੁਹਾਨੂੰ ਕਦੋਂ ਪਤਾ ਲੱਗਿਆ? ਮੈਸੇਜ ਆਇਆ, ਤੁਸੀਂ ਜਾ ਕੇ ਆਏ ਹੋ ਛੋਟੇ ਸਿੱਧੂ
ਹਾਂ ਹਾਂ,
ਨਹੀਂ ਸੀ, ਮੈਂ ਗਈ ਸੀ, ਇਹ ਨਹੀਂ ਗਿਆ।
ਜਾਂ? ਹੂੰ ਹੂੰ
ਬਠਿੰਡੇ ਜਨਮ ਹੋਇਆ ਉਹਦਾ।
ਉਹ ਦੋਨੋਂ ਹੱਥਾਂ ਨਾਲ ਫੋਨ ਫੜਿਆ ਕਰ, ਦੋਨੋਂ ਹੱਥਾਂ ਨਾਲ ਪਿੱਛੇ ਨੂੰ।
ਤਾਂ ਸਾਡੇ ਨਾਲ ਮਾਤਾ ਜੀ ਹੈਗੇ, ਗੱਲਬਾਤ ਕਰਦੇ ਆ, ਸਾਰੀ ਜਾਣਕਾਰੀ ਦੱਸਣਗੇ। ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ ਸਿੱਧੂ ਵੀਰ ਛੋਟਾ ਵੀਰ ਆਉਣ ਤੇ ਕਿੰਨੀ ਕੀ ਖੁਸ਼ੀ ਹੈਗੀ ਤੁਹਾਨੂੰ?
ਬਹੁਤ ਖੁਸ਼ੀ ਹੈ, ਬਹੁਤ ਜ਼ਿਆਦਾ ਖੁਸ਼ੀ ਹੈ।
ਹੂੰ ਹੂੰ
ਮੇਰੇ ਦੂਣੇ ਹੋਏ ਆ ਵੀ ਚਲੋ ਪਰਮਾਤਮਾ ਨੇ ਮੋੜ ਕੇ ਦਿੱਤਾ।
ਹੂੰ
ਚਲੋ ਉਹਦੀ ਘਾਟ ਤਾਂ ਪੂਰੀ ਹੋਣੀ ਨਹੀਂ, ਆਪਾਂ ਦੇਖਦੇ ਹਾਂ ਜਦੋਂ ਕਿਤੇ ਟੀਵੀਆਂ 'ਚ ਫਿਰਦਾ ਨਹੀਂ ਦੇਖਿਆ ਜਾਂਦਾ।
ਹੂੰ ਹੂੰ
ਤੇ ਚਲੋ ਇਹ ਆ ਗਿਆ ਸਮਾਂ, ਉਹ ਇੰਨਾ ਵੀ ਸਾਨੂੰ ਹੌਸਲਾ ਹੋ ਗਿਆ, ਉਹਨਾਂ ਦਾ ਘਰ ਰੌਣਕ ਹੋ ਗਈ, ਉਹਦੇ ਮਾਂ ਪਿਓ ਨੂੰ ਵੀ ਸਹਾਰਾ ਹੋ ਗਿਆ।
ਹੂੰ ਤੁਹਾਡੇ ਮੁੰਡੇ ਦੇ ਵਿਆਹ ਤੇ ਸਰਵਾਲਾ ਬਣਿਆ ਸੀ, ਕਿਸ ਤਰ੍ਹਾਂ ਬਈ ਬੱਚ- ਜਦੋਂ ਉਮਰ ਸੀ, ਕਿੰਨੀ ਕਿੰਨੀ ਕੁ ਉਮਰ ਸੀ?
ਹਾਂਜੀ, ਅੱਠ ਕੁ ਸਾਲ ਦਾ ਅੱਠ, ਹਾਂ, ਬਹੁਤ ਸੋਹਣਾ ਸੀ ਜੀ।
ਹੂੰ ਕਹਿੰਦੇ ਸੋਹਣਾ ਵੀ ਬਹੁਤ ਸੀਗਾ ਜੀ। ਹੂੰ
ਠੀਕ ਹੈ, ਬਸ
ਨਜ਼ਰਾਂ।
ਨਜ਼ਰਾਂ ਨੇ ਖਾ ਲਿਆ, ਉਹਦੀ ਚੜ੍ਹਾਈ ਕਿਸੇ ਤੋਂ ਜਰੀ ਨਹੀਂ ਗਈ।
ਹਾਂ, ਸਹੀ। ਹੂੰ
ਹੈਂ, ਆਹੀ ਹੈ।
ਯਾਦਾਂ ਤਾਂ ਹੁਣ ਵੀ ਮੈਨੂੰ ਐਂ ਲੱਗ ਰਿਹਾ ਆ ਰਹੀ ਹੈ ਤੁਹਾਡੇ ਅੱਖਾਂ 'ਚ ਹੰਝੂ ਆ।
ਬਹੁਤ ਹੁੰਦੀਆਂ, ਦੇਖਿਆ ਨਹੀਂ ਜਾਂਦਾ ਟੀ ਵੀ 'ਤੇ, ਕਦੇ ਬਹਿ ਜਾਈਦਾ ਤਾਂ ਦੇਖਦੇ ਆ, ਫਿਰ ਨਹੀਂ ਦੇਖ ਦੇਖਿਆ ਜਾਂਦਾ।
ਹੂੰ ਲੋਕ ਜਿਹੜੇ ਇਹਦੇ ਚਾਹੁਣ ਵਾਲੇ ਆ, ਕਹਿੰਦਾ ਸੀ ਜਿਹੜੀ ਗੱਲ ਕਹਿ ਦੇ ਉਹ ਪੱਥਰ ਤੇ ਲਕੀਰ ਹੁੰਦੀ ਸੀ, ਸੱਚਾਈ ਦੀ ਗੱਲ ਕਰਦਾ।
ਹਾਂਜੀ, ਸੱਚਾਈ ਦੀ ਕਰਦਾ ਸੀ, ਹਰੇਕ ਦੀ ਕਰਦਾ ਸੀ।
ਹੂੰ
ਐਂ ਸਭ ਨਾਲ ਘੁਲ ਮਿਲ ਕੇ ਰਹਿੰਦਾ ਸੀ, ਕੋਈ ਇਹ ਜਿਹੀ ਤਾਂ ਆਕੜ ਮਿਜਾਜ ਹੈ ਹੀ ਨਹੀਂ ਸੀ ਉਹਦੇ 'ਚ ਵੀ ਮੈਂ ਐਡਾ ਕਲਾਕਾਰ ਬਣ ਗਿਆ, ਮੇਰੀ ਇੰਨੀ ਮਹਿਮਾ, ਨਾ ਉਹ ਤਾਂ ਗੱਲ ਹੀ ਨਹੀਂ ਸੀ।
ਹੂੰ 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 ਕਿੰਨਾ ਕੁ ਪਿਆਰ ਸੀਗਾ ਤੁਹਾਡੇ ਨਾਲ, ਕਿੰਨਾ ਜਾਂ ਮੇਲ ਮਿਲਾਪ?
ਬਹੁਤ ਸੀ, ਬਹੁਤ ਜ਼ਿਆਦਾ ਸੀ। ਹਾਂਜੀ, ਦਾਦੀ ਨਾਲ ਆਉਂਦਾ ਜਾਂਦਾ ਰਹਿੰਦਾ ਸੀ, ਛੋਟਾ ਹੁੰਦਾ ਸੀ ਜਦੋਂ।
ਹੂੰ ਤੁਹਾਡੇ ਕੋਲ ਜਦੋਂ ਆਉਂਦਾ ਸੀਗਾ, ਆਸ ਪੜੋਸ ਦੇ ਜਿਹੜੇ ਗਵਾਂਢੀ ਗੁੰਡੀ ਆ, ਉਹ ਵੀ ਕਹਿੰਦੇ ਤਾਂ ਹੋਣਗੇ ਵੀ ਸਾਡੀ ਜਿਵੇਂ ਫੋਟੋ, ਕਿਸੇ ਦਾ ਚਾਅ ਹੁੰਦਾ ਫੋਟੋ ਕਰਾਉਣੀ ਹੁੰਦੀ ਹੈ ਜਾਂ ਕੋਈ ਮੈਸੇਜ ਲਾਉਣਾ ਹੁੰਦਾ ਵੀ ਸਾਡੀ, ਹੈ ਨਾ?
ਹਾਂਜੀ, ਕਰਾਇਆ ਇੱਕ ਦੋ, ਹਾਂ ਕਰਾਈਆਂ ਕਰਾਈਆਂ ਫੋਟੋ ਵੀ ਕਰਾਈਆਂ ਜਿਹੜੇ ਨੇੜੇ ਨੇੜੇ ਘਰਾਂ ਵਾਲਿਆਂ ਨੇ।
ਹੂੰ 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 ਹੂੰ
ਫਿਰ ਬਾਹਲਾ ਦੱਸਿਆ ਨਹੀਂ ਸੀ ਅਸੀਂ, ਕਹਿੰਦਾ ਇਕੱਠ ਵੱਜ ਜੂਗਾ, ਫਿਰ ਔਖਾ ਹੋ ਜਾਂਦਾ ਇੱਥੇ। ਤਾਂ ਪਿੱਛੇ ਬੈਠਾ ਰਿਹਾ ਕਮਰੇ 'ਚ।
ਲਾਸਟ ਟਾਈਮ ਕਿੰਨੇ ਕਦੋਂ ਆਇਆ ਤੁਹਾਡੇ ਕੋਲ ਇੱਥੇ,
ਉਹ ਕਿਹੜਾ ਮਹੀਨਾ ਆਇਆ ਸੀ
ਯਾਦ ਆਈਡੀਆ ਜਾਂ?
ਭੁੱਲਿਆ।
ਪੰਜ ਜਨਵਰੀ ਦੋ ਹਜ਼ਾਰ ਵੀਹ ਚ ਆਏ।
ਹੂੰ ਪੰਜ ਜਨਵਰੀ।
ਹਾਂ, ਦੋ ਹਜ਼ਾਰ ਵੀਹ ਚ।
ਤੇ ਤੁਹਾਡੇ ਵਿਆਹ ਤੇ ਆਏ ਸੀ, ਸਰਵਾਲਾ ਬਣਿਆ ਸੀ।
ਹਾਂਜੀ ਹਾਂਜੀ, ਸਾਡੇ ਵਿਆਹ 'ਚ ਸਰਵਾਲਾ ਬਣਿਆ ਸੀ।
ਹੂੰ
ਦੋ ਹਜ਼ਾਰ ਪੰਜ ਵੀਹ 'ਚ ਪੰਜ ਜਨਵਰੀ ਨੂੰ ਆਏ ਹੈ। ਦੁਪਹਿਰ ਬਾਰਿਸ਼ ਹੋ ਰਹੀ ਸੀ ਜੀ ਜਦੋਂ ਆਏ ਹੈ।
ਹੂੰ ਹੂੰ
ਭੈਣ ਪਹਿਲਾਂ ਆ ਗਏ ਅਤੇ ਗੱਗੂ ਅਤੇ ਵੀਰ ਜੀ ਬਾਅਦ 'ਚ ਆਏ ਹੈ।
ਹੂੰ
ਮਤਲਬ ਤਿੰਨ ਕੁ ਵਜੇ ਆਏ ਆ ਉਹ ਸ਼ਾਮ ਨੂੰ।
ਕਿਸ ਤਰ੍ਹਾਂ ਦਾ ਉਹਦਾ ਸੁਭਾਅ ਸੀਗਾ? ਤੁਹਾਡੇ ਵਿਆਹ ਤੇ ਸਰਵਾਲਾ ਬਣਿਆ ਸੀ, ਆਂਦਾ ਜਾਂਦਾ ਵੀ ਰਿਹਾ, ਵੱਡਾ ਵੀ ਹੋਇਆ ਹੈਗਾ, ਕਿਸ ਤਰ੍ਹਾਂ ਦੇਖਦੇ ਹੋ ਉਹਨੂੰ, ਕਿਸ ਤਰ੍ਹਾਂ ਦਾ ਸੁਭਾਅ ਸੀ?
ਹਾਂਜੀ, ਸਾਨੂੰ ਤਾਂ ਲੱਗਦਾ ਹੀ ਨਹੀਂ ਵੀ ਉਹ ਏਡਾ ਵੱਡਾ ਸਟਾਰ ਹੈ। ਕਹਿੰਦੇ ਵੀ ਆਕੜ ਆ ਜਾਂਦੀ ਹੈ ਜੀ, ਆ ਜਾਂਦਾ ਉਹ, ਨਾ ਨਾ, ਬਿਲਕੁਲ ਨੋਰਮਲ ਇਨਸਾਨ।
ਹੂੰ
ਤੁਸੀਂ ਜਾਓਗੇ, ਸਾਨੂੰ ਤਾਂ ਕਿਤੇ ਵੀ ਨਹੀਂ ਲੱਗਿਆ ਵੀ ਉਹ ਵੀ ਏਡਾ ਵੱਡਾ ਸਟਾਰ ਹੈ। ਸਾਨੂੰ ਤਾਂ ਲੱਗਿਆ ਸਾਡਾ ਤਾਂ ਵੀ ਛੋਟਾ ਹੁੰਦਾ ਉਹ ਹੀ ਪਿਆਰਾ ਗੱਗੂ ਹੀ ਹੈ।
ਹੂੰ
ਅਸੀਂ ਤਾਂ ਗੱਗੂ ਕਹਿ ਕੇ ਬੁਲਾਉਂਦੇ, ਸ਼ੁਭ ਦੀ ਬਹੁਤ ਘੱਟ ਕਹਿੰਦੇ ਸੀ, ਅਸੀਂ ਤਾਂ ਗੱਗੂ ਹੀ ਕਹਿ ਕੇ ਬੁਲਾਉਂਦੇ ਹਾਂ ਉਹਨੂੰ।
ਹੂੰ
ਹੁਣ ਵੀ ਜੋ ਮਨ ਜੀਭ 'ਤੇ ਚੜ੍ਹੇ ਗੱਗੂ ਗੱਗੂ ਹੀ ਕਰਦੇ ਅਸੀਂ ਤਾਂ ਉਹਨੂੰ ਹਜੇ ਵੀ।
ਹੂੰ
ਪਰ ਪਰਮਾਤਮਾ ਨੇ ਬਹੁਤ ਮਾੜਾ ਕੀਤਾ ਉਹਦੇ ਬਾਅਦ।
ਹੂੰ। ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
ਗਿਆਨ ਦੋ ਹਜ਼ਾਰ ਇੱਕ ਚ ਹੋਇਆ ਜੀ।
ਹੂੰ। ਉਦੋਂ ਉਹਦੀ ਉਮਰ ਕਿੰਨੀ ਕੁ ਸੀਗੀ ਆਈਡੀਆ?
ਤੇਈ ਸਾਲ, ਸੱਤ ਅੱਠ ਸਾਲ ਸੀ।
ਸੱਤਰ ਸਾਲ।
ਹਾਂਜੀ ਹਾਂਜੀ, ਸੱਤ ਅੱਠ ਸਾਲ ਦਾ ਸੀ।
ਹੂੰ। ਤਾਂ ਵਿਆਹ ਤੇ ਸਰਵਾਲਾ ਬਣਿਆ ਸੀ, ਜਿੱਦ ਜੁੱਦ ਵੀ ਕਰਦਾ ਹੋਊਗਾ ਛੋਟਾ ਹੁੰਦਾ ਸੀ?
ਨਹੀਂ ਜੀ, ਉਹ ਨਾਲ ਨਾਲ ਰਿਹਾ ਸੀ, ਜਿੱਦ ਜੁੱਦ ਤਾਂ ਨਹੀਂ ਕਰਦਾ।
ਹੂੰ। ਸੁਭਾਅ ਫਿਰ ਕਿਸ ਤਰ੍ਹਾਂ ਦਾ ਸੀਗਾ?
ਸੁਭਾਅ ਜਿਵੇਂ ਕਈ ਹੁੰਦੇ ਬੱਚੇ ਜ਼ਿਆਦਾ ਜਿੱਦ ਕਰਦੇ ਆ ਵੀ ਆਹ ਚੀਜ਼ ਚਾਹੀਦੀ ਹੈ, ਉਵੇਂ ਨਹੀਂ ਕਰਦਾ ਸੀ।
ਹੂੰ।
ਆਵਦੇ ਮੰਮ ਜ਼ਿਆਦਾ ਪਾਪਾ ਦੀ ਵੀ ਝੋਲੀ 'ਚ ਬੈਠ ਗਿਆ ਛੋਟਾ ਹੁੰਦਾ ਦੇਖਿਆ, ਜਾਂ ਆਵਦੀ ਮੰਮੀ ਦੀ ਝੋਲੀ 'ਚ ਬੈਠ ਗਿਆ।
ਹੂੰ।
ਮੇਰੀ ਅਸੀਂ ਦੋ ਸਿਸਟਰ ਇੱਕ ਘਰ 'ਚ ਹੀ ਹੈ।
ਹੂੰ।
ਵੱਡੀ ਸਿਸਟਰ ਦੇ ਬੇਟਾ ਹੋਇਆ ਅਤੇ ਸਾਡਾ ਪਿੰਡ ਢਾਬਾ ਹੈ ਜੀ ਰਾਜਸਥਾਨ 'ਚ, ਉਹ ਬੇਟਾ ਹੋਇਆ ਅਤੇ ਮੰਮੀ ਹੋਰੀ ਸਾਰੇ ਗਏ, ਵੀਰ ਜੀ ਅਤੇ ਗੱਗੂ ਅਤੇ ਭੈਣ ਵੀ ਨਾਲ ਚਲੇ ਗਏ ਵੀ ਬੇਟਾ ਦੇਖ ਕੇ ਆਈਏ।
ਹੂੰ। ਹੂੰ। ਹੂੰ।
ਅਤੇ ਉਦੋਂ ਉਹਨਾਂ ਦੇ ਗੋਦੀ ਚੱਕਿਆ ਸੀ ਛੋਟਾ ਜਿਹਾ, ਕੋਈ ਸ਼ਰਾਰਤ ਨਹੀਂ, ਆਵਦੀ ਮੰਮੀ ਦੀ ਬੁੱਕਲ 'ਚ ਬੈਠਾ ਰਹਿਣਾ ਅਤੇ ਪਾਪਾ ਦੇ ਬੁੱਕਲ 'ਚ ਬੈਠਾ ਰਹਿਣਾ, ਬਿਲਕੁਲ ਸ਼ਰਾਰਤ ਨਹੀਂ ਕਰਦਾ ਸੀ।
ਹੂੰ।
ਕਈ ਬੱਚੇ ਹੁੰਦੇ ਬਹੁਤ ਰਿਆੜ ਕਰਦੇ, ਜਿੱਦ ਕਰਦੇ ਆ, ਬਿਲਕੁਲ ਨਹੀਂ ਕਰਦਾ ਸੀ ਜੀ।
ਹੂੰ। ਸਰਵਾਲਾ ਬਣਿਆ ਹੈਗਾ ਵਿਆਹ ਤੇ, ਪੂਰਾ ਦਿਨ ਨਾਲ ਹੀ ਰਿਹਾ ਤੁਹਾਡੇ?
ਹਾਂਜੀ ਹਾਂਜੀ ਹਾਂਜੀ, ਪੂਰਾ ਦਿਨ ਨਾਲ ਰਿਹਾ।
ਨਿਗਾਹ ਨੂਗਾ ਵੀ ਰੱਖਦਾ ਰਿਹਾ?
ਹਾਂਜੀ, ਪੂਰੀ ਨਿਗਾਹ ਰੱਖਦਾ ਸੀਗਾ, ਚਾਚੂ ਕੋਲੇ ਬੈਠਾ ਸੀਗਾ ਵੀ ਕੁੜੀਆਂ ਕਈ ਵਾਰੀ ਮਜ਼ਾਕ ਕਰਦੀਆਂ ਵੀ ਜੁੱਤੇ ਉਠਾ ਲਾਂਗੇ ਨਾ, ਤੇ ਉਹ ਨਹੀਂ, ਮੈਂ ਜੁੱਤੇ ਨਹੀਂ ਉਠਾਉਣ ਦੇਣੇ, ਵੀ ਮਤਲਬ ਆਪਦੇ ਚਾਚੂ ਦੇ ਜੁੱਤੇ ਪਕੜ ਕੇ ਬੈਠ ਗਿਆ ਸੀਗਾ।
ਹੂੰ। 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 ਕਿੱਥੇ ਕਿੱਥੇ ਗਈ ਸੀ ਬਰਾਤ ਇਹ?
ਬਰਾਤ ਜੀ ਪਿੰਡ ਤਾਂ ਰਾਜਸਥਾਨ 'ਚ ਢਾਬਾ ਜੀ, ਸੰਗਰੀਏ ਕੋਲੇ, ਪਰ ਪੈਲਸ ਆਪਣਾ ਡੱਬਵਾਲੀ ਸੀਗਾ, ਬਰਾਤ ਡੱਬਵਾਲੀ ਗਈ ਸੀ।
ਹੂੰ। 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 ਤਾਂ ਹੁਣ ਛੋਟਾ ਸਿੱਧੂ ਮੂਸੇਵਾਲਾ ਆਇਆ ਵੀ, ਤਾਂ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੀ ਦੁਆ ਦਿੰਦਾ?
ਹਾਂਜੀ
ਦੁਆਵਾਂ ਇੱਕ ਚੀਜ਼ ਐਸੀ ਹੁੰਦੀ ਹੈ, ਤਾਂ ਕਿਸ ਤਰ੍ਹਾਂ ਦੀ?
ਹਾਂਜੀ, ਦੁਆ ਦੁਆ ਦਿੰਦੇ ਵੀ ਪਰਮਾਤਮਾ ਉਹਦੀ ਬਹੁਤ ਵੱਡੀ ਉਮਰ ਕਰੇ, ਦੁਆ ਦਿੰਦੇ ਵੀ ਪਰਮਾਤਮਾ ਉਹਦੀ ਬਹੁਤ ਵੱਡੀ ਉਮਰ ਕਰੇ, ਮਾਂ ਬਾਪ ਨੂੰ ਤੰਦਰੁਸਤੀਆਂ ਦੇ ਦੇਵੇ, ਉਹਨਾਂ ਉਹਦਾ ਭਰਿਆ ਫੁੱਲਿਆ ਪਰਿਵਾਰ ਦੇਖ ਕੇ ਜਾਣ, ਜੋ ਉਹਨਾਂ ਦੀ ਇੱਛਾ ਸੀ ਕਿ ਛੋਟੇ ਸਿੱਧੂ ਪੂਰਾ ਕਰੇ।
ਹੂੰ। ਹੂੰ। ਹੂੰ।
ਸਹੀ ਦੁਆ ਹੈ ਜੀ ਮਾਲਕ ਨੂੰ ਸਭ, ਸਾਡੀ ਵੀ ਸ਼ਾਇਦ ਉਮਰ ਮਾਲਕ ਦੇ ਸਕੇ ਤਾਂ ਸਾਡੀ ਉਮਰ ਵੀ ਉਹਨੂੰ ਲੱਗ ਜੇ ਛੋਟੇ ਨੂੰ।
ਹੂੰ।
ਸਾਡੀ ਤਾਂ ਇਹੀ ਦੁਆ ਹੈ ਜੀ, ਉਹਦੀ ਮਾਂ ਨੂੰ ਜਿੰਨੀ ਖੁਸ਼ੀ ਹੈ ਆਪਾਂ ਦੇਖ ਨਹੀਂ ਸਕਦੇ, ਉਹਦੀ ਮਾਂ ਨੂੰ ਪਤਾ ਉਹਦੇ ਬਾਪ ਨੂੰ ਪਤਾ, ਆਪਾਂ ਤਾਂ ਇੱਕ ਗੱਲਾਂ ਕਰਨ ਵਾਲੇ ਹੁੰਦੇ।
ਹੂੰ। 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 ਹੁਣ ਉਹਦੀ ਕੋਠੀ 'ਚ ਆਉਣ ਜਾਣ ਵਾਲੇ, ਚਾਹੁਣ ਵਾਲੇ ਬਹੁਤ ਲੰਬੀ ਤਾਦਾਦ 'ਤੇ ਆ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਸੁਣ ਮੇਲਾ ਲੱਗਿਆ ਹੋਇਆ ਜੀ। ਹਾਂਜੀ ਹਾਂ ਜੀ, ਬਹੁਤ ਖੁਸ਼ੀ ਹੁੰਦੀ ਹੈ ਜੀ, ਕਹਿੰਦੇ ਵੀ ਤੁਹਾਡਾ ਰਿਸ਼ਤੇ।
ਬਾਹਰੋਂ ਆ ਰਹੇ ਨੇਗੇ, ਪਰ ਕਹਿੰਦੇ ਨਾ ਇੱਕ ਸਵਾ ਮਹੀਨਾ ਬੱਚੇ ਤੋਂ ਦੂਰ ਰੱਖਣਾ ਚਾਹੀਦਾ ਕਿਸੇ ਨੂੰ ਵੀ ਹੋਵੇ।
ਹਾਂਜੀ ਹਾਂਜੀ
ਤਾਂ ਉਹਨਾਂ ਦੇ ਫਾਦਰ ਸਾਹਿਬ ਨੇ ਸੋਸ਼ਲ ਮੀਡੀਆ 'ਤੇ ਮੈਸੇਜ ਵੀ ਲਾਇਆ ਗਾ, ਤਾਂ ਕਿਸ ਤਰ੍ਹਾਂ ਦੇਖਦੇ ਹੋ ਉਹ ਜਿਹੜਾ ਕਿ ਉਹਨੇ ਚਾਹੁਣ ਵਾਲੇ ਵਿਚਾਰੇ ਮਿਲ ਕੇ ਵੀ ਨਹੀਂ ਜਾ ਸਕੇ, ਕਈਆਂ ਦੀ ਫਲਾਈਟ ਰਹਿ ਗਈ, ਕਿਸ ਤਰ੍ਹਾਂ ਉਹ ਉਹਨਾਂ ਨੂੰ ਕਿਵੇਂ ਦੇਖਦੇ ਹੋ ਵੀ?
ਹਾਂਜੀ, ਲਾਇਆ ਜੀ ਮੈਸੇਜ। ਹਾਂਜੀ ਹਾਂਜੀ, ਇੱਛਾ ਤਾਂ ਸਭ ਦੀ ਹੁੰਦੀ ਹੈ ਜੀ ਨਾ ਵੀ ਮਿਲ ਕੇ ਜਾਈਏ, ਉਹਨਾਂ ਦੀ ਵੀ ਇੱਕ ਮਜਬੂਰੀ ਹੁੰਦੀ ਹੈ ਜੀ, ਛੋਟਾ ਬੱਚਾ ਕਈ ਵਾਰੀ ਨਹੀਂ ਦਿਖਾਣਾ ਹੁੰਦਾ, ਵੀ ਮਜਬੂਰੀ ਸਮਝਣੀ ਚਾਹੀਦੀ ਆਪਾਂ ਨੂੰ।
ਹੂੰ ਦਿਲੋਂ। ਹੂੰ। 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 ਹੂੰ।
ਅਸੀਂ ਹੋਸਪਿਟਲ ਗਏ ਅਤੇ ਇੱਕ ਆਏ ਸੀ ਐਕਟਰ ਆਏ ਸੀ, ਉਹ ਇਸ ਤਾਂ ਮਿਲ ਕੇ ਆਉਣਾ, ਤੇ ਅਸੀਂ ਨਹੀਂ ਜਿੱਦ ਕੀਤੀ ਵੀ ਸੀ ਵੀਰ ਜੀ ਉੱਪਰ ਜਾਣਾ, ਵੀ ਭੈਣ ਕੋਲੇ ਅੰਦਰ ਮਿਲ ਕੇ ਆਉਣਾ ਸੀ।
ਹੂੰ
ਦੋ ਦਿਨ ਪਹਿਲਾਂ ਭੈਣ ਕੋਲ ਮਿਲ ਕੇ ਆਏ ਸੀ ਵੀ ਚੱਲ ਦੇਖ ਲਾਂਗੇ ਆਪਾਂ, ਆਪਣਾ ਹੀ ਸਿੱਧੂ ਹੈ, ਫਿਰ ਪਿੰਡ ਜਾ ਕੇ ਦੇਖ ਆਵਾਂਗੇ।
ਹੂੰ
ਅਸੀਂ ਜਿੱਦ ਨਹੀਂ ਕੀਤੀ, ਅੰਦਰ ਨਹੀਂ ਮਿਲਣ ਗਏ।
ਹੂੰ
ਤੇ ਵੀ ਬੱਚੇ ਨੂੰ ਕੋਈ ਇਨਫੈਕਸ਼ਨ ਹੋ ਜਾਂਦੀ ਜੀ, ਆਪਾਂ ਨੂੰ ਸੌ ਜਾਂਦੇ ਹਾਂ, ਆਪਾਂ ਸੌ ਇਨਫੈਕਸ਼ਨ ਹੈ, ਸੌ ਆਪਾਂ ਨੂੰ ਬਿਮਾਰੀਆਂ ਜੀ।
ਹੂੰ ਹੂੰ ਤੁਸੀਂ ਦੇਖਿਆ ਕਿਸ ਤਰ੍ਹਾਂ ਦਾ ਹੈਗਾ ਉਹ?
ਅਸੀਂ ਫਿਰ ਅੰਦਰ ਦੇਖ ਕੇ ਨਹੀਂ ਆਏ।
ਸੇਮ ਸ਼ਕਲ ਮਿਲਦੀ ਹੈ?
ਨਹੀਂ, ਅਸੀਂ ਅੰਦਰ ਜਾ ਕੇ ਨਹੀਂ ਮਿਲ ਕੇ ਆਏ।
ਹੂੰ
ਅਸੀਂ ਵੀਰ ਜੀ ਕੋਲ ਨੀਚੇ ਬੈਠ ਕੇ ਆ ਗਏ।
ਹੂੰ ਸੀ ਹਸਪੀਟਲ ਗਏ ਸੀ, ਘਰੇ ਨਹੀਂ ਗਏ?
ਹਾਂ, ਘਰੇ ਨਹੀਂ ਹਜੇ ਗਏ, ਜਾਣਾ ਜੀ ਹਜੇ।
ਹਾਂ
ਵੀ ਚਲੋ ਹੁਣ ਵੀਰ ਜੀ ਨੇ ਪੋਸਟ ਪਾਤੀ, ਆਪਾਂ ਨੂੰ ਸਮਝਣਾ ਚਾਹੀਦਾ।
ਹੂੰ
ਪੋਸਟ ਪਾਤੀ, ਸਵਾ ਮਹੀਨੇ ਤੋਂ ਬਾਅਦ ਹੀ ਜਾਵਾਂਗੇ ਜੀ।
ਹੂੰ ਤਾਂ ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਬੱਚਾ ਛੋਟਾ ਹੈਗਾ ਜੀ ਤੇ ਪੁਰਾਣੇ ਰਿਵਾਜਾਂ 'ਚ ਬੱਚੇ ਨੂੰ ਜਿਸ ਤਰ੍ਹਾਂ ਦੂਰ ਰੱਖਿਆ ਜਾਂਦਾ ਹੈਗਾ ਲੋਕਾਂ ਤੋਂ, ਤਾਂ ਕਿਸ ਤਰ੍ਹਾਂ ਦੇਖਦੇ ਹੋ, ਲੋਕਾਂ ਨੂੰ ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਉਹਦੇ ਚਾਹਣ ਵਾਲੇ ਆਉਂਦੇ ਨੇਗੇ ਮਿਲਣ ਵਾਸਤੇ।
ਨਹੀਂ ਜੀ, ਕਹਿੰਦੇ ਨਹੀਂ ਦੇਖਣ ਸਾਨੂੰ, ਅਸੀਂ ਵੀ ਗਏ, ਸਾਨੂੰ ਦੇਖਣ ਨਹੀਂ ਦਿੱਤਾ, ਅੰਦਰ ਜਾਣ ਹੀ ਨਹੀਂ ਦਿੱਤਾ ਸਾਨੂੰ।
ਦੇਖਣਾ ਨਹੀਂ ਚਾਹੀਦਾ। ਹੂੰ ਹੂੰ
ਹੁਣ ਵੀ ਕਹਿੰਦੇ ਸਵਾ ਮਹੀਨਾ ਨਹੀਂ, ਦੋ ਨਰਸਾਂ ਰੱਖੀਆਂ ਹੋਈਆਂ ਕੋਲੇ, ਉਹਨਾਂ ਨੇ ਹੀ ਸਾਂਭਣਾ ਤੇ ਹੋਰ ਨਹੀਂ ਕਿਸੇ ਨੂੰ ਜਾਣ ਦਿੰਦੇ।
ਹੂੰ ਹੂੰ
ਆ ਹੁਣ ਹੋਲੀ ਵਾਲੇ ਦਿਨ ਉਹਨਾਂ ਦਾ ਸਾਰਾ ਪਿੰਡ ਸੀ, ਨੱਚੀ ਜਾਂਦੇ ਸੀ ਬਾਰਾਂ 'ਚ, ਗੇਟ ਬੰਦ ਸੀ, ਅੰਦਰ ਨਹੀਂ ਕਿਸੇ ਨੂੰ ਜਾਣ।
ਹੂੰ ਹੂੰ ਹੂੰ
ਬੁੜੀਆਂ ਨੇ ਬਹੁਤ ਕੀਤਾ, ਰੰਗ ਰੁੰਗ ਪਾਏ, ਹੱਸੇ ਖੇਡੇ।
ਆ ਵਿਹੜੇ 'ਚ ਖੇਡਦਾ ਵੀ ਰਿਹਾ ਹੈਗਾ?
ਹਾਂ, ਇੱਥੇ ਹਾਂ ਖੇਡਦਾ ਰਿਹਾ ਜੀ, ਖੇਡਦਾ ਰਿਹਾ, ਆਉਂਦਾ ਜਾਂਦਾ ਰਹਿੰਦਾ ਸੀ ਬਹੁਤ ਜ਼ਿਆਦਾ।
ਆ ਜਿਹੜੇ ਤੇ ਬੈਠੇ ਆਪਾਂ। ਹੂੰ ਹੂੰ
ਖੁਸ਼ੀ ਹੈ ਤਾਂ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇਵੇ, ਬਸ ਆਹੀ ਕਹਿੰਦੇ, ਹੱਥ ਜੋੜਦੇ ਹਾਂ ਵੀ ਹੁਣ ਚਲੋ ਉਹ ਤਾਂ ਜਾਣ ਵਾਲਾ ਜਾਂ ਉਹ ਤਾਂ ਕਾਟ ਨਹੀਂ ਹੁੰਦੀ ਪੂਰੀ, ਇਹਨੂੰ ਹੁਣ ਪਰਮਾਤਮਾ ਵੱਡੀ ਸਾਰੀ ਉਮਰ ਦੇ।
ਹੂੰ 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 ਤਾਂ ਬਿਲਕੁਲ ਜੀ ਬਿਲਕੁਲ, ਇਹ ਸੇ ਉਹ ਪਰਿਵਾਰ ਜਿਹੜਾ ਕਿ ਇਹਨਾਂ ਦੇ ਮੁੰਡੇ ਦੇ ਵਿਆਹ ਤੇ ਵੀ ਸਿੱਧੂ ਮੂਸੇਵਾਲਾ ਸਰਵਾਲਾ ਬਣ ਕੇ ਗਿਆ ਸੀ। ਤਾਂ ਇਸ ਪਰਿਵਾਰ ਨੇ ਪਰਮਾਤਮਾ ਮੂਹਰੇ ਦੁਆਵਾਂ ਕੀਤੀਆਂ, ਜਿਹੜਾ ਕਿ ਛੋਟਾ ਸਿੱਧੂ ਵੀ ਆਇਆ ਤਾਂ ਉਸ ਦੀ ਉਮਰ ਵੀ ਤਰੱਕੀਆਂ ਤੇ ਜਾਵੇ।